ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਜਾਂ ਬੁਲਾਵੈ ਤਿਉ ਬੋਲੈ ਸੁਆਮੀ। ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਕਠ। ਭਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਣੈ। ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ।
ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਹੈ ਕੋਈ ਐਸਾ ਹਉਮੈ ਤੋਰੈ, ਇਸ ਮੀਠੀ ਤੇ ਇਹੋ ਮਨ ਹੋਰੈ। ਰੈਣ ਅੰਧਾਰੀ ਕਾਰੀਆ, ਕਵਨ ਜੁਗਤ ਜਿਤ ਪੋਰੈ। ਭ੍ਰਮਤ ਭ੍ਰਮਤ ਹਾਰਿਆ, ਅਨਕ ਬਿਧੀ ਕਰ ਟੋਰੈ। ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਤ ਨਿਧ ਮੋਰੈ। ਭ੍ਰਮਤ ਭ੍ਰਮਤ ਹਾਰਿਆ, ਅਨਕ ਬਿਧੀ ਕਰ ਟੋਰੈ। ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਧ ਮੋਰੈ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਮੋਹਿ ਦਾਸਰੋ ਠਾਕਰ ਕੋ ਤਾਨ ਪ੍ਰਭ ਕਾ ਖਾਨਾ। ਉਹ ਨਿਰੰਕਾਰ, ਉਹ ਈਸ਼ਵਰ ਜੀ ਨੇ ਸਾਰੀ ਤਮਾਮ ਸ੍ਰਿਸ਼ਟੀ ਬਣਾਈ ਹੈ। ਇਹ ਜੀਵ, ਇਹ ਮਨੁੱਖ ਉਹਦਾ ਦਾਸ ਹੈ। ਇਹ ਗੱਲ ਵੱਖਰੀ ਹੈ ਕਿ ਜਿਵੇਂ ਜਿਵੇਂ ਮਨੁੱਖ ਵੱਡਾ ਹੁੰਦਾ ਹੈ, ਜਿਵੇਂ ਜਿਵੇਂ ਇਹਨੂੰ ਗਿਆਨ ਹੁੰਦਾ ਹੈ, ਇਹਦੇ ਮਨ ਦੇ ਵਿੱਚ ਇੱਕ ਗੱਲ ਘਰ ਕਰ ਜਾਂਦੀ ਹੈ ਕਿ ਜਿਹੜਾ ਸਾਰਾ ਕੁਟੰਬ ਪਰਿਵਾਰ ਹੈ, ਇਹਨੂੰ ਮੈਂ ਪਾਲਦਾ ਹਾਂ, ਮੈਂ ਕਮਾਈ ਕਰਕੇ ਲਿਆਉਂਦਾ ਹਾਂ, ਉਸ ਕੀਤੀ ਹੋਈ ਕਮਾਈ ਦੇ ਨਾਲ ਮੇਰਾ ਪਰਿਵਾਰ ਪਲਦਾ ਹੈ। ਇਹ ਮਨੁੱਖ ਦੇ ਮਨ ਦੇ ਵਿੱਚ ਇੱਕ ਵਹਿਮ ਹੈ। ਇਹ ਵਹਿਮ ਕਿਉਂ ਪਿਆ? ਕਿਉਂਕਿ ਬਚਪਨ ਦੇ ਵਿੱਚੋਂ ਹੀ ਜਦੋਂ ਸੁਰਤ ਸੰਭਾਲੀ, ਇਹਨੇ ਜੋ ਕੁਝ ਆਪਣੀਆਂ ਅੱਖਾਂ ਦੇ ਨਾਲ ਤੱਕਿਆ, ਕੰਨਾਂ ਦੇ ਨਾਲ ਸੁਣਿਆ, ਉਸੇ ਨੂੰ ਇਹ ਆਪਣੀ ਬੁੱਧੀ ਦੇ ਵਿੱਚ ਵਸਾ ਲੈਂਦਾ ਹੈ। ਹੁਣ ਘਰ ਦੇ ਵਿੱਚ ਪਿਤਾ ਹੈ, ਵੱਡੇ ਭਰਾ, ਭੈਣ ਭਰਾ ਨੇ, ਇਹ ਜਦੋਂ ਉਹਨਾਂ ਨੂੰ ਕੰਮ ਕਰਦਾ ਦੇਖਦਾ ਹੈ ਕਿ ਉਹ ਕੰਮ ਕਰਦੇ ਨੇ ਸਾਰਾ ਦਿਨ, ਕੰਮ ਕਰਕੇ ਚਾਰ ਪਾਈ ਪੈਸੇ ਸ਼ਾਮ ਨੂੰ ਲੈ ਕੇ ਆਉਂਦੇ ਨੇ ਘਰ, ਬਸ ਉਹੋ ਹੀ ਗੱਲ ਜਿਹੜੀ ਹੈ ਇਹਦੇ ਮਨ ਦੇ ਵਿੱਚ ਘਰ ਕਰ ਜਾਂਦੀ ਹੈ ਕਿ ਪਿਤਾ ਕਮਾਈ ਕਰਕੇ ਲਿਆ ਰਿਹਾ ਹੈ ਤੇ ਪਰਿਵਾਰ ਜਿਹੜਾ ਹੈ ਸਾਰਾ ਪਲ ਰਿਹਾ ਹੈ, ਭਰਾ ਕਮਾਈ ਕਰਕੇ ਲਿਆ ਰਿਹਾ ਹੈ, ਪਰਿਵਾਰ ਨੂੰ ਪਾਲ ਰਿਹਾ ਹੈ। ਜੇ ਉਹ ਪੈਸਾ ਨਾ ਲੈ ਕੇ ਆਵੇ ਤੇ ਗੁਜ਼ਾਰਾ ਨਹੀਂ ਹੋ ਸਕਣਾ। ਇਹ ਮਨ ਦੇ ਵਿੱਚ ਸੋਚ ਲੈਂਦਾ ਹੈ। ਉਸੇ ਧਾਰਨਾ ਨੂੰ ਫਿਰ ਇਹ ਆਪਣੇ ਹਿਰਦੇ ਦੇ ਅੰਦਰੋਂ ਕੱਢ ਨਹੀਂ ਸਕਦਾ। ਸਾਰੀ ਉਮਰ ਇਹਨੂੰ ਚਿੰਤਾ ਬਣੀ ਰਹਿੰਦੀ ਹੈ। ਜੇ ਮਕਾਨ ਨਹੀਂ ਕੋਲੇ ਤਾਂ ਮਕਾਨ ਬਣਾਉਣ ਦੀ ਚਿੰਤਾ ਕਰਦਾ ਹੈ ਕਿ ਕਿਸੇ ਹੀਲੇ ਕਿਸੇ ਤਰੀਕੇ ਦੇ ਨਾਲ ਕੋਈ ਜਗ੍ਹਾ ਲੈ ਲਈ ਜਾਵੇ, ਜਗ੍ਹਾ ਲੈ ਕੇ ਫਿਰ ਉਹਦੇ ਵਿੱਚ ਮਕਾਨ ਬਣਾਇਆ ਜਾਵੇ ਜਿਹੜਾ ਮੇਰਾ ਆਪਣਾ ਹੋਵੇ। ਇਹ ਚਿਤਵਣੀਆਂ ਚਿਤਵਦਾ ਰਹਿੰਦਾ ਮਨ ਦੇ ਅੰਦਰ।
ਪਰ ਇਹ ਗੱਲ ਭੁੱਲ ਗਿਆ, ਇਹਦੇ ਜ਼ਿਹਨ ਦੇ ਵਿੱਚੋਂ ਇਹ ਗੱਲ ਨਿਕਲ ਚੁੱਕੀ ਹੈ ਕਿ ਮੈਨੂੰ ਤਾਂ ਕਿਸੇ ਨੇ ਭੇਜਿਆ ਹੈ ਸੰਸਾਰ ਤੇ, ਮੈਂ ਕੋਈ ਸਦਾ ਲਈ ਰਹਿਣ ਲਈ ਇੱਥੇ ਨਹੀਂ ਆਇਆ, ਮੈਂ ਤਾਂ ਥੋੜ੍ਹੇ ਸਮੇਂ ਲਈ ਆਇਆ ਹਾਂ ਤੇ ਇੱਥੋਂ ਚਲੇ ਜਾਣਾ ਹੈ। ਫਿਰ ਮੈਨੂੰ ਇਸ ਗੱਲ ਚਿੰਤਾ ਕਰਨ ਦੀ ਕੀ ਜ਼ਰੂਰਤ ਹੈ? ਬਾਣੀ ਇਹ ਗੱਲ ਲਿਖਦੀ ਹੈ, ਗੁਰਦੇਵ ਬਾਣੀ 'ਚ ਲਿਖਦੇ ਨੇ ਕਿ ਨਾਨਕ ਚਿੰਤਾ ਮਤ ਕਰੋ, ਫਿਕਰ ਨਾ ਕਰ, ਤੂੰ ਚਿੰਤਾ ਨਾ ਕਰ, ਤੂੰ ਆਪਣੇ ਜੀਵਨ ਦੇ ਵਿੱਚ ਚਿੰਤਾ ਨਾ ਕਰ, ਜਿਸ ਕਾਰਜ ਲਈ ਤੂੰ ਸੰਸਾਰ ਤੇ ਆਇਆ ਹੈ ਤੂੰ ਉਹ ਕਰ। ਤੈਨੂੰ ਰੋਜੀ ਰੋਟੀ ਕਮਾਉਣ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਹ ਚਿੰਤਾ ਤਾਂ ਉਹਨੂੰ ਹੋਣੀ ਚਾਹੀਦੀ ਹੈ ਜਿਹਨੇ ਤੈਨੂੰ ਭੇਜਿਆ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਇਸ ਸ੍ਰਿਸ਼ਟੀ ਤੇ ਤੈਨੂੰ ਭੇਜਿਆ ਹੈ, ਜਨਮ ਦਿੱਤਾ ਹੈ ਇੱਥੇ, ਇਹ ਚਿੰਤਾ ਤਾਂ ਉਹ ਕਰੇ, ਤੂੰ ਕਿਉਂ ਕਰਦਾ ਹੈ? ਇਹ ਉਹਦੀ ਡਿਊਟੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹ ਰਿਜ਼ਕ ਦਾ ਪ੍ਰਬੰਧ ਕਰਦਾ ਹੈ। ਇਹ ਜੀਵ ਦੇ ਮਨ ਦੇ ਵਿੱਚ, ਮਨੁੱਖ ਦੇ ਮਨ ਦੇ ਵਿੱਚ ਇਹ ਭੁਲੇਖਾ ਹੈ ਕਿ ਮੈਂ ਕਰ ਰਿਹਾ ਹਾਂ, ਪਰ ਵਾਸਤਵ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਕਰਦਾ ਹੈ। ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਹੁਣ ਜਲ ਦੇ ਵਿੱਚ, ਪਾਣੀ ਦੇ ਅੰਦਰ ਕਿੰਨੇ ਹੀ ਜੀਵ ਪੈਦਾ ਕੀਤੇ ਨੇ, ਉਹਨਾਂ ਨੂੰ ਰਿਜ਼ਕ ਕੌਣ ਦੇ ਰਿਹਾ? ਉਹਨਾਂ ਦੇ ਖਾਣ ਪਾਣ ਦਾ ਪ੍ਰਬੰਧ ਕਿੱਥੋਂ ਹੋ ਰਿਹਾ, ਕੌਣ ਕਰ ਰਿਹਾ ਹੈ? ਧਿਆਨ ਨਾਲ ਸੋਚ ਕੇ ਦੇਖੋ, 84 ਲੱਖ ਜੂਨਾਂ ਨਿਰੰਕਾਰ ਈਸ਼ਵਰ ਨੇ ਬਣਾਈਆਂ ਨੇ।
ਤੇ ਫਿਕਰ ਕਿਹਨੂੰ ਹੈ? ਮਨੁੱਖ ਨੂੰ। ਹੋਰ ਕੋਈ ਜੋਨੀ ਕੋਈ ਕਮਾਉਣ ਨਹੀਂ ਜਾਂਦੀ, ਮਨੁੱਖ ਹੀ ਕਮਾਉਂਦਾ ਨਾ, ਲਾਲਚ ਵੀ ਕਰਦਾ, ਹਉਮੈ ਵੀ ਅੰਦਰ ਹੈ। ਗੁਰਦੇਵ ਕਹਿ ਰਹੇ ਨੇ ਕਿ ਪਾਣੀ ਦੇ ਵੱਲ ਵੇਖ, ਉਹਨਾਂ ਨੂੰ ਰਿਜ਼ਕ ਕੌਣ ਦੇ ਰਿਹਾ ਹੈ? ਕਿੰਨੇ ਜੀਵ ਜੰਤੂ ਨੇ ਪਾਣੀ ਦੇ ਵਿੱਚ, ਉਹਨਾਂ ਦੇ ਖਾਣ ਪਾਣ ਦਾ ਪ੍ਰਬੰਧ ਕੌਣ ਕਰਦਾ ਹੈ? ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਕੀ ਸੋਚ ਰਿਹਾ ਹੈ ਤੂੰ? ਕੀ ਚਿਤਵਣੀਆਂ ਚਿਤਵਦਾ ਰਹਿੰਦਾ, ਕੀ ਚਿੰਤਾ ਕਰਦਾ ਰਹਿੰਦਾ ਮਨ ਦੇ ਅੰਦਰ? ਇਹ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਫਿਕਰ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਉੱਥੇ ਕੌਣ ਰਿਜ਼ਕ ਦੇਣ ਜਾਂਦਾ ਉਹਨਾਂ ਨੂੰ? ਜਿਹੜੇ ਜੀਵ ਜੰਤੂ ਉੱਥੇ ਨੇ, ਕਿੰਨੇ ਕੀੜੇ ਮਕੌੜੇ ਨੇ ਉੱਥੇ। ਅਸੀਂ ਤਾਂ ਆਪਣੇ ਘਰਾਂ ਦੇ ਵਿੱਚ ਬੈਠੇ ਹਾਂ, ਕਾਰੋਬਾਰ ਕਰਕੇ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਪਰਿਵਾਰ ਨੂੰ ਪਾਲ ਰਹੇ ਹਾਂ। ਮਨੁੱਖ ਮਨੁੱਖ ਨੂੰ ਹੀ ਪਾਲ ਰਿਹਾ ਹੈ, ਪਰ ਜਿਹੜੀਆਂ ਬਾਕੀ ਜੂਨਾਂ ਨੇ ਉਹਨਾਂ ਨੂੰ ਕੌਣ ਪਾਲਦਾ ਹੈ? ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਅੱਗੇ ਰੱਖਿਆ ਹੋਇਆ, ਪਹਿਲਾਂ ਤੋਂ ਹੀ ਤਿਆਰ ਹੈ ਉੱਥੇ, ਉਹ ਕਿਤੇ ਦੂਰ ਨਹੀਂ ਲੈਣ ਜਾਂਦੇ, ਉਹਨਾਂ ਨੂੰ ਉਹ ਪੱਥਰਾਂ ਦੇ ਵਿੱਚ ਹੀ ਦੇ ਰਿਹਾ ਹੈ। ਮਹਾਰਾਜ ਬਾਣੀ 'ਚ ਲਿਖਦੇ ਨੇ, ਨਾ ਕਰ ਚਿੰਤ, ਚਿੰਤਾ ਹੈ ਕਰਤੇ, ਤੂੰ ਇਹਦੀ ਚਿੰਤਾ ਨਾ ਕਰ। ਉਹ ਕਰਤਾ ਜਿਹਨੇ ਸ੍ਰਿਸ਼ਟੀ ਬਣਾਈ ਹੈ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਉਹ ਦਿੰਦਾ ਹੈ। ਹਰ ਦੇਵੈ ਜਲ ਥਲ ਜੰਤਾਂ ਸਭ ਤੇ। ਉਹ ਹਰੀ ਅਕਾਲ ਪੁਰਖ ਪਰਮਾਤਮਾ ਉਹ ਧਰਤੀ ਦੇ ਵਿੱਚ ਵੀ ਜਿਹੜੇ ਜੀਵ ਨੇ ਉਹਨਾਂ ਨੂੰ ਵੀ ਖਾਣ ਨੂੰ ਦੇ ਰਿਹਾ ਹੈ, ਤੇ ਜਿਹੜੇ ਜਲ ਵਿੱਚ ਨੇ ਉਹਨਾਂ ਨੂੰ ਵੀ ਉਹ ਦੇ ਹੀ ਜਾ ਰਿਹਾ ਹੈ। ਅਚਿੰਤ ਦਾਨ ਦੇ ਪ੍ਰਭ ਮੇਰਾ, ਵਿੱਚ ਪਾਥਰ ਕੀਟ ਪਖਾਣੀ ਹੈ। ਪੱਥਰਾਂ ਦੇ ਵਿੱਚ ਦੇ ਰਿਹਾ ਹੈ।
ਹੁਣ ਜਿਹੜੇ ਜਲ ਦੇ ਵਿੱਚ ਨੇ, ਹੁਣ ਜੇ ਧਿਆਨ ਨਾਲ ਸੋਚੀਏ, ਅਸੀਂ ਤਾਂ ਸੌਦਾ ਲੈ ਕੇ ਆਉਂਦੇ ਹਾਂ ਦੁਕਾਨਾਂ ਤੋਂ, ਚਾਰ ਪੈਸੇ ਲੈ ਕੇ ਜਾਂਦੇ ਹਾਂ, ਮਨੁੱਖ ਮਨੁੱਖ ਦੇ ਪਾਸ ਹੀ ਜਾਂਦਾ, ਪੈਸੇ ਦੇ ਕੇ ਕਹਿੰਦਾ ਵੀ ਸਾਨੂੰ ਇਹ ਸੌਦਾ ਦੇ ਦੇ। ਪਰ ਗੁਰਦੇਵ ਕਹਿ ਰਹੇ ਨੇ, ਉੱਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ। ਪਾਣੀ ਦੇ ਵਿੱਚ ਕਿਹੜੀ ਦੁਕਾਨ ਹੈ? ਕੋਈ ਹੈ ਪਾਣੀ ਦੇ ਵਿੱਚ ਦੁਕਾਨ? ਕਿਹੜੀ ਦੁਕਾਨ ਤੋਂ ਖਰੀਦ ਕੇ ਲਿਆਉਂਦੇ ਆ? ਤੇ ਨਾ ਹੀ ਉੱਥੇ ਕੋਈ ਵਾਹੀ ਕਰ ਰਿਹਾ ਹੈ, ਖੇਤੀ ਕਰ ਰਿਹਾ ਹੈ, ਨਾ ਹੀ ਕੋਈ ਬੀਜ ਰਿਹਾ ਹੈ, ਨਾ ਕੋਈ ਵੱਢ ਰਿਹਾ ਹੈ, ਨਾ ਕੋਈ ਦੁਕਾਨ ਹੈ, ਨਾ ਕੋਈ ਫਸਲ ਬੀਜੀ ਜਾ ਰਹੀ ਹੈ, ਨਾ ਵੱਢੀ ਜਾ ਰਹੀ ਹੈ। ਸੌਦਾ ਮੋਲ ਨਾ ਹੋਵੇ, ਨਾ ਕੋ ਲਏ ਨਾ ਦੇ, ਨਾ ਉੱਥੇ ਕੋਈ ਸੌਦਾ ਸੂਤ ਹੋਵੇ ਤੇ ਨਾ ਹੀ ਕੋਈ ਲੈਣ ਦੇਣ ਦਾ ਵਪਾਰ ਚੱਲ ਰਿਹਾ। ਇੱਥੇ ਤਾਂ ਅਸੀਂ ਇਸ ਜਗ੍ਹਾ ਤੋਂ ਚੀਜ਼ ਲੈਂਦੇ ਹਾਂ, ਦੂਸਰੀ ਜਗ੍ਹਾ ਤੇ ਜਾ ਕੇ ਵੇਚ ਦਿੰਦੇ ਹਾਂ, ਕਹਿ ਦਿੰਦੇ ਹਾਂ ਵਪਾਰ ਕਰ ਰਹੇ ਹਾਂ। ਉੱਥੋਂ ਕੋਈ ਹੋਰ ਵਸਤੂ ਲੈ ਲਈ, ਹੋਰ ਜਗ੍ਹਾ ਤੇ ਜਾ ਕੇ ਵੇਚ ਦਿੱਤੀ, ਵਪਾਰ ਬਣ ਗਿਆ। ਪਰ ਉੱਥੇ ਨਾ ਕੋਈ ਵਪਾਰੀ ਹੈ, ਨਾ ਕੋਈ ਵਪਾਰ ਕਰਨ ਦਾ ਢੰਗ ਤਰੀਕਾ ਹੈ। ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਪਰ ਉੱਥੇ ਖੁਰਾਕ ਅਕਾਲ ਪੁਰਖ ਵਾਹਿਗੁਰੂ ਨੇ ਕੀ ਬਣਾ ਦਿੱਤੀ? ਜੀਵਾਂ ਦਾ ਖਾਣਾ ਜਿਹੜਾ ਹੈ ਉਹ ਜੀਵ ਹੀ ਬਣਾ ਦਿੱਤੇ, ਪੈਦਾ ਕਰ ਦਿੱਤੇ, ਇੱਕ ਦੂਜੇ ਨੂੰ ਖਾਈ ਜਾ ਰਹੇ ਨੇ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਰਚਨਾ ਹੈ। ਵਿੱਚ ਉਪਾਏ ਸਾਇਰਾ ਤਿਨਾ ਪੀਸਾਰ ਕਰੇ। ਜੋ ਉਹਨੇ ਸਮੁੰਦਰਾਂ ਦੇ ਵਿੱਚ ਪੈਦਾ ਕੀਤੇ ਨੇ ਪਿਆਰਿਓ, ਉਹਨਾਂ ਦੀ ਸਾਰ ਸੰਭਾਲ ਵੀ ਉਹ ਆਪ ਹੀ ਕਰਦਾ ਹੈ। ਉਹਨਾਂ ਜੀਵਾਂ ਨੂੰ ਰਿਜ਼ਕ ਉਹ ਦਾਬ ਦਿੰਦਾ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਐ ਪਿਆਰਿਆ, ਤੂੰ ਇਹ ਚਿੰਤਾ ਨਾ ਕਰ, ਇਹਦੇ ਵਿੱਚ ਵਿਅਰਥ ਆਪਣਾ ਸਮਾਂ ਨਾ ਗਵਾ, ਇਹਦੀ ਚਿੰਤਾ ਨਾ ਕਰ। ਇਹ ਚਿੰਤਾ ਉਸ ਅਕਾਲ ਪੁਰਖ ਵਾਹਿਗੁਰੂ ਕਰਤਾਰ ਨੂੰ ਹੈ।
ਸੋ ਕੱਲ੍ਹ ਦੇ ਪਾਵਨ ਸ਼ਬਦ ਵਿੱਚ ਗੁਰਦੇਵ ਕਹਿੰਦੇ, ਮੋਇ ਦਾਸਰੋ ਠਾਕੁਰ ਕੋ। ਅਸੀਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਦਾਸ ਹਾਂ। ਧਾਨ ਪ੍ਰਭ ਕਾ ਖਾਨਾ। ਤੇ ਜੋ ਉਹ ਅੰਨ ਦੇ ਰਿਹਾ ਹੈ, ਜੋ ਸਾਨੂੰ ਰਿਜ਼ਕ ਦੇ ਰਿਹਾ ਹੈ, ਅਸੀਂ ਮਨੁੱਖ ਜੀ ਜੀਵ ਉਹ ਹੀ ਖਾ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਨੀ ਹੈ ਪਿਆਰਿਓ, ਇਸ ਨੂੰ ਰਾਗਾਂ ਦੇ ਵਿੱਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਹੈ ਕੋਈ ਐਸਾ ਹਉਮੈ ਤੋਰੈ।
ਗੁਰਦੇਵ ਕਹਿ ਰਹੇ ਨੇ, ਹੈ ਕੋਈ ਐਸਾ, ਕੋਈ ਅਜਿਹਾ ਹੈ ਜਿਹੜਾ ਹਉਮੈ ਨੂੰ ਤੋੜ ਦੇਵੇ। ਜਿਹੜੀ ਹਉਮੈ ਹੈ ਇਹਨੂੰ ਤੋੜ ਦੇਵੇ। ਕੋਈ ਐਸਾ ਮਨੁੱਖ ਹੈ? ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਇਸ ਮੀਠੀ ਤੇ ਇਹੋ ਮਨ ਹੋਰੈ।
ਮੀਠੀ ਦਾ ਭਾਵ ਹੈ ਮਾਇਆ ਤੇ ਹੋਰਾ ਦਾ ਭਾਵ ਹੈ ਮੋੜ ਦੇਵੇ। ਇਹ ਜਿਹੜੀ ਮਾਇਆ ਹੈ, ਇਹਦੇ ਵੱਲੋਂ ਮਨ ਨੂੰ ਮੋੜ ਦੇਵੇ। ਕੋਈ ਐਸਾ ਸੰਸਾਰ ਦੇ ਉੱਪਰ ਮਨੁੱਖ ਹੈ ਜਿਹੜਾ ਹਉਮੈ ਨੂੰ ਤੋੜ ਦੇਵੇ ਤੇ ਮਾਇਆ ਦੇ ਵੱਲੋਂ ਮਨ ਨੂੰ ਮੋੜ ਦੇਵੇ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਅਗਿਆਨੀ ਮਾਨੁਖ ਪਿਆ ਜੋ ਨਾਹੀ ਸੋ ਲੋਰੈ।
ਇਹ ਮਨੁੱਖ ਅਗਿਆਨਤਾ ਦੇ ਵਸ ਪਿਆ ਹੋਇਆ ਹੈ, ਅਗਿਆਨੀ ਹੈ। ਜਿਹੜੇ ਪਦਾਰਥ ਨਾਸਵੰਤ ਨੇ, ਥਿਰ ਰਹਿਣ ਵਾਲੇ ਨਹੀਂ ਹਨ। ਲੋਰਾ ਦਾ ਭਾਵ ਹੈ ਉਹਨਾਂ ਨੂੰ ਚਾਹੁੰਦਾ ਹੈ, ਉਹਨਾਂ ਨੂੰ ਇਕੱਠੇ ਕਰੀ ਜਾ ਰਿਹਾ ਹੈ। ਜਿਨ੍ਹਾਂ ਦੀ ਜ਼ਰੂਰਤ ਹੀ ਕੋਈ ਨਹੀਂ, ਉਹਨਾਂ ਨੂੰ ਇਕੱਠੇ ਕਰਕੇ ਰੱਖੀ ਜਾ ਰਿਹਾ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਰੈਣ ਅੰਧਾਰੀ ਕਾਰੀਆ ਕਵਨ ਜੁਗਤ ਜਿਤ ਪੋਰੈ।
ਤੇ ਹਨੇਰੀ ਰਾਤ ਵਾਂਗੂ, ਹਨੇਰੀ ਰਾਤ ਵਾਂਗੂ ਇਹ ਜਿਹੜੀ ਬੁੱਧੀ ਹੈ ਕਾਲੀ ਹੋ ਰਹੀ ਹੈ।
ਹਨੇਰੀ ਰਾਤ ਵਾਂਗੂ। ਪਰ ਉਹ ਕਿਹੜੀ ਜੁਗਤੀ ਹੈ, ਉਹ ਕਿਹੜਾ ਤਰੀਕਾ ਹੈ, ਉਹ ਕਿਹੜਾ ਉਪਾਅ ਹੈ ਜਿਸ ਨੂੰ ਕਰਕੇ ਗਿਆਨ ਰੂਪੀ ਦਿਨ ਚੜ੍ਹ ਜਾਵੇ, ਮਨ ਦੇ ਵਿੱਚ ਚਾਨਣਾ ਹੋ ਜਾਵੇ, ਬੁੱਧੀ ਦੇ ਵਿੱਚ ਪ੍ਰਕਾਸ਼ ਹੋ ਜਾਵੇ। ਉਹ ਕਿਹੜੀ ਜੁਗਤੀ ਹੈ?
ਪ੍ਰਮਤ ਪ੍ਰਮਤ ਹਾਰਿਆ, ਅਨਕ ਵਿਧੀ ਕਰ ਟੋਰੈ।
ਆਪਣੀ ਸਿਆਣਪ ਨਾਲ, ਆਪਣੀ ਬੁੱਧੀ ਦੇ ਨਾਲ ਇਹ ਮਨੁੱਖ ਫਿਰਦਾ ਫਿਰਦਾ ਹਾਰ ਗਿਆ, ਥੱਕ ਜਾਂਦਾ, ਕਿਉਂਕਿ ਆਪਣੀ ਸਿਆਣਪ ਦੇ ਨਾਲ ਤਾਂ ਉਹਨੂੰ ਪਾਇਆ ਨਹੀਂ ਜਾ ਸਕਦਾ। ਜੇ ਅਸੀਂ ਇਹ ਸੋਚਾਂਗੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਨੂੰ ਮੈਂ ਆਪਣੀ ਸਿਆਣਪ ਦੇ ਨਾਲ ਪਾ ਲਵਾਂਗਾ, ਇਹ ਪਿਆਰਿਓ ਸਾਡੇ ਮਨ ਦਾ ਵਹਿਮ ਹੈ, ਭੁਲੇਖਾ ਹੈ। ਜਦੋਂ ਨਹੀਂ ਮਿਲਦਾ, ਮਨੁੱਖ ਫਿਰਦਾ ਫਿਰਦਾ ਹਾਰ ਜਾਂਦਾ ਹੈ, ਥੱਕ ਜਾਂਦਾ ਹੈ, ਟੋਲਦਾ ਟੋਲਦਾ, ਪਰ ਫਿਰ ਵੀ ਉਹ ਨਹੀਂ ਲੱਭਦਾ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਧ ਮੋਰੈ।
ਕਿ ਉਹਨੂੰ ਲੱਭਿਆ ਕਿਵੇਂ ਜਾ ਸਕਦਾ ਹੈ, ਕਿਵੇਂ ਪਾਇਆ ਜਾ ਸਕਦਾ ਹੈ? ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰ ਰਹੇ ਹਨ ਕਿ ਜਿਸ ਵੇਲੇ ਸਤਸੰਗ ਦੀ ਕਿਰਪਾ ਹੋਈ, ਸਤਸੰਗ ਵਿੱਚ ਜਾਣ ਲੱਗ ਪਿਆ, ਸਤਸੰਗ ਦੇ ਵਿੱਚ ਕਿਰਪਾ ਹੋ ਗਈ, ਤਾਂ ਸਤਸੰਗ ਦੇ ਵਿੱਚੋਂ ਹੀ ਉਹ ਪਰਮਾਤਮਾ ਜਿਹੜਾ ਸੀ ਉਹ ਮਿਲ ਪਿਆ। ਇਹ ਕਿਰਪਾ ਸਤਸੰਗ ਦੇ ਵਿੱਚੋਂ ਹੀ ਹੁੰਦੀ ਹੈ। ਬਾਣੀ ਦੇ ਬਚਨ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਉਹ ਸੰਗਤ ਦੇ ਵਿੱਚ ਵਸਦਾ ਹੈ। ਤੁਸੀਂ ਕਈ ਵਾਰ ਦੇਖਿਆ ਨਾ, ਦੇਖਦੇ ਹਾਂ ਆਪਾਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਕਿਸੇ ਦਾ ਕੋਈ ਦੁੱਖ ਹੋਵੇ, ਨਾ ਕੱਟਿਆ ਜਾਂਦਾ ਹੋਵੇ, ਤੇ ਅਸੀਂ ਕੀ ਗੱਲ ਕਹਿੰਦੇ ਹਾਂ ਕਿ ਭਾਈ ਸੰਗਤ ਬੇਨਤੀ ਕਰੋ, ਸੰਗਤ ਦੀ ਸੁਣੀ ਜਾਂਦੀ ਹੈ, ਕਿਉਂਕਿ ਉਹ ਸੰਗਤ ਦੇ ਵਿੱਚ ਆਪ ਵਸਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਜੇ ਪਾਉਣਾ ਹੈ ਤਾਂ ਸਤਸੰਗ ਜ਼ਰੂਰੀ ਹੈ, ਸੇਵਾ ਜ਼ਰੂਰੀ ਹੈ, ਸਿਮਰਨ ਜ਼ਰੂਰੀ ਹੈ, ਜਿਹਦੇ ਕਰਨ ਦੇ ਨਾਲ ਸਾਡੇ ਅੰਦਰੋਂ ਵਿਕਾਰਾਂ ਦੀ ਮੈਲ ਲੱਥ ਜਾਏਗੀ, ਬੁੱਧੀ ਦੇ ਵਿੱਚ ਚਾਨਣਾ ਹੋ ਜਾਏਗਾ, ਪ੍ਰਕਾਸ਼ ਹੋ ਜਾਏਗਾ। ਇਹ ਜਿਹੜੀ ਕਾਲੀ ਰਾਤ ਹੈ, ਇਹ ਹਨੇਰਾ ਜਿਹੜਾ ਹੈ, ਇਹ ਪ੍ਰਕਾਸ਼ ਦੇ ਵਿੱਚ ਬਦਲ ਜਾਵੇਗਾ। ਨਾਮ ਐਸੀ ਬਰਕਤ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਪ੍ਰਮਤ ਪ੍ਰਮਤ ਹਾਰਿਆ ਅਨਕ ਬਿਧੀ ਕਰ ਟੋਰੈ। ਕਹੋ ਨਾਨਕ ਕਿਰਪਾ ਭਈ ਸਾਧ ਸੰਗਤ ਨਿਧ ਮੋਰੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।